ਕਰਦੇ ਜੀ ਤੁਹਾਡਾ ਆਪਣੇ YouTube live ਦੇ ਵਿੱਚ।
ਸਤਿ ਸ਼੍ਰੀ ਅਕਾਲ।
ਸਾਰਿਆਂ ਨੂੰ।
ਤੇ ਸਤਿ ਸ਼੍ਰੀ ਅਕਾਲ ਜੀ, welcome ਕਰਦੇ ਜੀ ਤੁਹਾਡਾ ਆਪਣੇ YouTube live ਦੇ ਵਿੱਚ।
ਸਤਿ ਸ਼੍ਰੀ ਅਕਾਲ।
ਤੇ ਜਿਹੜਾ ਆਪਾਂ ਤੁਹਾਡੇ ਨਾਲ ਪ੍ਰੋਮਿਸ ਕੀਤਾ ਸੀਗਾ, ਉਹ ਆਪਾਂ ਕਰ ਦਿੱਤਾ ਆ ਅੱਜ, ਉਹ ਕੀ ਕਹਿੰਦੇ ਹੁੰਦੇ, ਪੂਰਾ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਤੇ ਆਪਾਂ ਤੁਹਾਡੇ ਲਈ ਸੂਟ ਲੈ ਕੇ ਆਏ ਆ ਬਹੁਤ ਹੀ ਸੋਹਣੇ ਸੋਹਣੇ। ਇਹ ਸਾਰੇ ਜਿਹੜੇ ਆ, ਇਹ ਆਪਾਂ ਤੁਹਾਨੂੰ ਦਵਾਂਗੇ ਫ੍ਰੀ ਗਿਫਟ ਸੂਟ। ਇਹ ਹੈਗੇ ਜੇ ਦੁਪੱਟਿਆਂ ਵਾਲੇ। ਪਹਿਲੇ ਦਸ ਸੂਟ ਜਿਹੜੇ ਆ, ਉਹ ਦੁਪੱਟਿਆਂ ਵਾਲੇ ਦੇਵਾਂਗੇ, ਬਾਕੀ ਜਿਹੜੇ ਦਸ ਨੇ, ਉਹ ਦੇਵਾਂਗੇ ਆਪਾਂ ਬਿਨਾਂ ਦੁਪੱਟਿਆਂ ਤੋਂ। ਇਹ ਆਪਾਂ ਤੁਹਾਨੂੰ ਦੇ ਦਿੱਤੇ ਸਾਰੇ ਜਿਹੜੇ ਆ। ਇਹਨਾਂ ਦੇ ਵਿੱਚੋਂ ਇਹ ਇਹਦੇ ਵਿੱਚੋਂ ਆਪਾਂ ਅੱਜ ਵੀਹ ਕਸਟਮਰ ਜਿਹੜੇ ਉਹ ਸਿਲੈਕਟ ਕਰਨ ਲੱਗੇ ਆ। ਇਹ ਚੋਂ ਕੋਈ ਵੀ ਇੱਕ ਪਰਚੀ ਜਿਹੜੀ ਆਪਾਂ ਰੈਂਡਮਲੀ ਅਨਹਦ ਚੁੱਕ ਲਊਗੀ ਪਰਚੀ, ਉਹਦੇ ਵਿੱਚੋਂ ਜਿਹੜਾ ਵੀ ਤੁਹਾਡਾ ਨੰਬਰ ਕੂਪਨ ਨਿਕਲੂਗਾ, ਉਹ ਤੁਸੀਂ ਸਾਨੂੰ ਆਪਣਾ WhatsApp ਭੇਜ ਦਿਓ ਕਰਕੇ ਸਕਰੀਨਸ਼ਾਟ ਲੈ ਕੇ, ਤੇ ਉਹ ਆਪਾਂ ਤੁਹਾਨੂੰ ਇੱਕ ਸੂਟ ਇਹਦੇ ਵਿੱਚੋਂ ਰੈਂਡਮਲੀ ਜਿਹੜਾ ਵੀ ਹੋਊਗਾ ਆਪਾਂ ਤੁਹਾਨੂੰ ਭੇਜਾਂਗੇ ਦੁਪੱਟਿਆਂ ਵਾਲੇ, ਪਹਿਲੇ ਦਸ ਜਿਹੜੇ ਨੇ। ਉਸ ਤੋਂ ਬਾਅਦ ਜਿਹੜੇ ਦਸ ਆਉਣਗੇ, ਉਹ ਬਿਨਾਂ ਦੁਪੱਟਿਆਂ ਤੋਂ ਜੇ। ਠੀਕ ਆ ਜੀ। ਇਹਦੇ ਵਿੱਚੋਂ ਇੱਕ ਚੀਜ਼ ਹੋਰ, ਇਹ ਜਿਹੜੀ ਵੀਡੀਓ ਆ, ਇਹ ਵੀਡੀਓ ਚੱਲੂਗੀ ਜੇ ਸ਼ਨੀਵਾਰ ਤੱਕ। ਸ਼ਨੀਵਾਰ ਤੱਕ ਨਾ, ਚਾਰ ਦਿਨ ਹੁੰਦੇ ਨਾ, ਚਾਰ ਦਿਨ ਵੀਡੀਓ ਜਿਹੜੀ ਆ, ਇਹ ਆਪਾਂ ਚਾਰ ਦਿਨ ਵੀਡੀਓ ਲਗਾਤਾਰ ਚੱਲਦੀ ਰਹਿਣੀ ਹੈ।
ਹਾਂ, ਚਾਰ ਦਿਨ ਸ਼ਨੀਵਾਰ ਤੱਕ।
ਚਾਰ ਦਿਨ ਦੇ ਅੰਦਰ ਅੰਦਰ ਤੁਸੀਂ ਆਪਣਾ ਕੂਪਨ ਨੰਬਰ ਦੇ ਕੇ ਕਲੇਮ ਲੈ ਸਕਦੇ ਜੇ ਸਾਡੇ ਕੋਲੋਂ। ਠੀਕ ਹੈ ਜੀ। ਤੇ ਇਹ ਸੂਟ ਜਿਹੜੇ ਦੁਪੱਟਿਆਂ ਵਾਲੇ ਜੇ, ਇਹ ਦਸ ਦਸ ਸੂਟ ਆਪਾਂ ਦੇਣੇ ਆ। ਇਹਦੇ ਵਿੱਚੋਂ ਜਿਹੜੇ ਨੰਬਰ ਨਿਕਲਣਗੇ, ਆਪਣੇ ਨੰਬਰ ਨੋਟ ਕਰੀ ਜਾਇਓ। ਮੈਂ ਦੋਵਾਂ ਲਾਈਵ ਦੇ ਵਿੱਚ ਵੀ ਦਿਖਾ ਦੂੰਗਾ ਤੇ ਵੀਡੀਓ 'ਚ ਵੀ ਦਿਖਾ ਦੂੰਗਾ, ਚੈੱਕ ਕਰ ਲਿਓ।
ਹਾਂਜੀ।
ਤੇ ਇਹ ਤੁਸੀਂ ਵੇਖ ਸਕਦੇ ਜੇ, ਇੱਕ ਮਿੰਟ ਵੀਡੀਓ 'ਚ ਦਿਖਾ ਦੇ ਪਹਿਲਾਂ। ਇਹ ਸਾਰੇ ਜਿਹੜੇ ਨੇ, ਇਹ ਚੋਂ ਜਿਹੜਾ ਮਰਜ਼ੀ ਕੋਈ ਵੀ ਜਿਹੜਾ ਤੁਸੀਂ ਦੁਕਾਨ ਤੇ ਆਣ ਕੇ ਵੀ ਵੇਖ ਸਕਦੇ ਜੇ, ਜੇ ਕਿਸੇ ਨੂੰ ਕੋਈ ਵੀ ਡਾਊਟ ਜਾਂ ਹੋਵੇ ਆਉਂਦਾ।
ਹਾਂਜੀ।
ਇਹ ਪਰਚੀਆਂ ਕੂਪਨ ਕਹਿ ਲਓ ਇੱਕ ਤਰ੍ਹਾਂ ਦੇ ਤੁਸੀਂ, ਕਿਉਂਕਿ ਆਪਾਂ ਉਹ ਅਰੇਂਜਮੈਂਟ ਜਾਂ ਕਰ ਨਹੀਂ ਸਕੇ ਕੂਪਨ ਵਾਲਾ। ਪਰਚੀਆਂ ਤੁਸੀਂ ਸਮਝੋ ਕਮੇਟੀ ਨਿਕਲਣ ਲੱਗੀ ਤੇ
ਸੂਟਾਂ ਵਾਲੀ ਕਮੇਟੀ।
ਹਾਂ, ਸੂਟਾਂ ਵਾਲੀ ਕਮੇਟੀ ਸਮਝ ਲਓ ਤੁਸੀਂ। ਠੀਕ ਹੈ ਜੀ। ਇਹ ਚੋਂ ਜਿਹੜਾ ਮਰਜ਼ੀ ਇੱਕ ਜਿਹੜਾ ਵੀ ਨਿਕਲਦਾ ਹੁੰਦਾ, ਆਪਾਂ ਨਾਲ ਦੀ ਨਾਲ ਦਿਖਾਈ ਜਾਣਾ, ਲਾਈਵ ਬੋਲੀ ਜਾਣਾ ਨਾਲ ਦੀ ਨਾਲ ਹੀ। ਤੇ ਇਹ ਸੂਟ ਦਸ ਦੁਪੱਟਿਆਂ ਵਾਲੇ ਕਰਦੇ ਸੱਜਣਾ ਸਾਈਡ ਤੇ।
ਪਹਿਲੇ ਦਸ ਜਿਹੜੇ ਉਹ ਸੂਟ ਇੱਥੇ ਰੱਖ ਦੇ ਸਾਈਡ ਨੂੰ ਦਸ।
ਮੈਂ ਸੋ ਜਾਊਂਗੀ, ਠੀਕ ਹੈ।
ਮੈਂ ਮੈਂ ਕਰੂੰਗੀ ਕੱਢੂੰਗੀ।
ਠੀਕ ਹੈ ਜੀ। ਅਨਹਦ ਇੱਥੇ ਰੱਖਦੇ, ਵੀਡੀਓ 'ਚ ਭਾਜੀ ਆਉਣ ਡਿਆ ਨਾ ਸੈਂਟਰ 'ਚ ਦੋਵਾਂ ਦਾ ਓਕੇ ਰਿਪੋਰਟ ਹੈ।
ਹਾਂਜੀ, ਠੀਕ। ਆ ਬਕਾਇਦਾ ਉਹ ਕਹਿੰਦਾ ਸੂਟ ਦੁਪੱਟੇ ਵਾਲੇ ਜੀ।
ਹਾਂ, ਇਹ ਦੁਪੱਟਿਆਂ ਵਾਲੇ ਸੂਟ ਨੇ, ਕੋਈ ਚੱਕਰ ਨਹੀਂਗਾ।
ਆ ਨਾਲ ਦੁਪੱਟੇ ਆਲ ਓਵਰ ਸੂਟ ਜੀ।
ਵਿੱਚ ਮੈਚਿੰਗ ਵੀ ਆ ਦੁਪੱਟਿਆਂ ਦੇ ਨਾਲ, ਉਹ ਵੀ ਦਿਖਾ ਦੇ ਖੋਲ ਕੇ ਕੋਈ
ਆਹੋ।
ਆਹੋ ਖੋਲ ਦੇ। ਹਲੋ, ਪ੍ਰਿੰਟ ਸੂਟ ਨਾਲ ਪਲੇਨ ਬਾਟਮ, ਨਾਲ ਦੁਪੱਟਾ ਕਾਟਨ ਦਾ।
ਪ੍ਰਿੰਟ ਸੂਟ ਜੀ, ਨਾਲ ਸਲਵਾਰ ਤੇ ਨਾਲ ਦੁਪੱਟਾ ਕਾਟਨ। ਇਹ ਸਾਰੇ ਤੁਹਾਡੇ ਵਾਸਤੇ ਫ੍ਰੀ ਸੂਟ ਜੀ।
ਸਾਢੇ ਪੰਜ ਸੌ ਛੇ ਸੌ ਵਾਲੇ ਸੂਟ ਨੇ ਜਿਹੜੇ ਅੱਜ ਆਪਾਂ ਤੁਹਾਨੂੰ ਫ੍ਰੀ ਦੇਣ ਲੱਗੇ ਆ।
ਉਹ ਵੀ ਜਿਹਦਾ ਕਸਟਮਰ ਨੇ ਕੀਤਾ।
ਇਹ ਉਹਨਾਂ ਕਸਟਮਰ ਦੇ ਨੇ ਜਿਨ੍ਹਾਂ ਸਾਡੀਆਂ ਸਾਡੇ ਕੋਲ ਆਰਡਰ ਕੀਤੇ, ਨਾਲ ਸਾਡੀਆਂ ਵੀਡੀਓ ਸ਼ੇਅਰ ਕੀਤੀਆਂ ਜਿਹੜੀਆਂ ਅੱਗੇ। ਜਿਹੜੇ ਕਸਟਮਰ ਨੇ ਵੀਡੀਓ ਨਹੀਂ ਸ਼ੇਅਰ ਕੀਤੀਆਂ, ਆਪਾਂ ਕਿਸੇ ਨੂੰ ਕੂਪਨ ਨਹੀਂ ਜੇ ਭੇਜਿਆ। ਇਹ ਗੱਲ ਆਪਾਂ ਕਲੀਅਰਲੀ ਤੁਹਾਨੂੰ ਦੱਸਣੀ ਰਿਕਾਰਡ ਜਿਹਾ ਬਕਾਇਦਾ ਸਾਰਾ ਕੁਝ।
ਇਹ ਆਪਾਂ ਸਾਰਾ ਨੋਟ ਰੱਖਿਆ, ਪੂਰਾ ਰਿਕਾਰਡ ਰੱਖਿਆ ਵੀ ਕਿਹਦੇ ਕਿਹਨੂੰ ਗਿਆ, ਕਿੰਨੇ ਸਾਡਾ ਸ਼ੇਅਰ ਕੀਤਾ।
ਹਾਂ, ਤੇ ਚੱਲ ਅਨਹਦ, ਪਹਿਲਾਂ ਲੈ ਬਾਬਾ ਜੀ ਦਾ ਨਾਮ।
ਪਹਿਲੀ ਪਰਚੀ ਚੁੱਕੋ।
ਕਲਰ ਸਾਰੇ ਵੱਖਰੇ ਵੱਖਰੇ ਚੰਗਾ ਕੱਢੀ ਜਾਈ ਆਪਣੇ, ਜਿੱਦਾਂ ਹੁਣ ਗ੍ਰੀਨ ਕੱਢਿਆ, ਫਿਰ ਪਿੰਕ ਕੱਢ ਲਈ।
ਲਓ ਜੀ, ਬਾਬਾ ਜੀ ਦਾ ਲੈ ਕੇ ਨਾਮ ਪਹਿਲਾਂ ਤਾਂ ਮੈਂ ਵੀਡੀਓ ਦਿਖਾ ਦਿੰਦਾ ਇੱਧਰ। ਆ ਲਓ ਜੀ, ਇਹ ਹੈਗਾ ਜੇ ਨਾਮ ਹੈਗਾ ਜੇ, ਟੋਕਨ ਨੰਬਰ ਹੈਗਾ ਜੇ A five, A five ਪੰਜ ਨੰਬਰ, ਸਪਿੰਦਰ ਕੌਰ, ਐਸ ਐਸ ਨਗਰ ਤੋਂ ਜੇ, ਮੋਹਾਲੀ ਤੋਂ।
ਲਓ ਜੀ, ਪਹਿਲਾ ਵਿਨਰ,
ਅੱਗੇ ਥੋੜ੍ਹਾ ਜਿਹਾ ਦਿਖਾਓ ਜੀ।
ਲੈ ਵੀ।
ਲਓ ਜੀ, ਆਉਂਦਾ ਭਾਜੀ ਦੋਵਾਂ ਵੀਡੀਓ ਕਲੀਅਰ?
ਪਹਿਲਾ ਵਿਨਰ ਆ ਗਿਆ ਸਾਡਾ।
ਨਹੀਂ, ਕਲੀਅਰ ਨਹੀਂ ਆ ਰਿਹਾ।
ਕਿਹਦੇ ਚ ਆਉਂਦਾ ਕਲੀਅਰ ਦੱਸ ਦੋ, ਮੈਂ ਉਹਦੇ ਚ ਕਰ ਦਵਾਂ।
ਉਹ ਚਾਨਣ ਵੱਜਦਾ ਨਾ ਲਾਈਟ ਦਾ ਇੱਥੇ ਇਹਦੇ
ਇਹ ਥੋੜ੍ਹਾ ਜਿਹਾ।
ਲਾਈਟ ਬੰਦ ਕਰਿਓ, ਲਾਈਟ ਬੰਦ ਕਰਿਓ।
ਤੇ। ਹਾਂ, ਹੁਣ ਠੀਕ ਹੈ।
ਆ ਲਓ ਜੀ, ਠੀਕ ਹੈ ਜੀ। ਇਹ ਆਪਣਾ ਸਕਰੀਨਸ਼ਾਟ ਲੈ ਲਿਓ, ਨਾਲ ਕੂਪਨ ਦਾ ਮੈਨੂੰ ਮੈਸੇਜ ਭੇਜ ਦਿਓ ਆਪਣੇ ਦਾ ਜੀ। ਇਹ ਹੈਗੇ ਜੇ ਸਪਿੰਦਰ ਕੌਰ ਜੀ, ਟੋਕਨ ਨੰਬਰ ਹੈਗਾ ਜੇ A five. ਠੀਕ ਹੈ ਜੀ, ਇੱਧਰ ਵੀਡੀਓ 'ਚ ਵੀ ਵੇਖ ਲਓ A five. ਇਹਨੂੰ ਸਾਈਡ ਤੇ ਕਰ ਦਿਓ ਹੁਣ।
ਇਹਨੂੰ ਬਾਹਰ ਕੱਢ ਲਓ, ਇਹਨੂੰ ਬਾਹਰ ਬੁੱਚ ਪਾ ਲਓ ਜਾਂ ਆਪਣੇ ਜਾਂ ਸਾਈਡ ਤੇ ਕਰ ਲਓ।
ਚਲੋ, ਇਹਨਾਂ 'ਚੋਂ ਇੱਕ ਸੂਟ ਤੁਹਾਡਾ ਜੇ ਜੀ, ਇੱਕ ਸੂਟ ਵੀ ਸਾਈਡ ਤੇ ਕਰ ਦਿਓ।
ਚਲੋ।
ਇਹ ਮੈਂ ਫੜੀ ਜਾਂਦਾ ਨਾਲ ਦੀ ਨਾਲ, ਮੈਂ ਜੇਬ 'ਚ ਪਾਈ ਜਾਂਦਾ ਆਪਣੇ, ਇੱਥੇ ਰੱਖੀ ਜਾਂਦਾ, ਇੱਥੇ ਸਾਹਮਣੇ ਕੋਈ ਚੀਜ਼ ਲਿਆ ਫੜ ਕੇ ਜਿਹੜੇ ਨਿਕਲਦੇ।
ਉਹਨੂੰ ਬੋਲ ਜਾ।
ਉਹ ਇਹ ਸੂਟ ਦੇ ਵਿੱਚ ਹੀ ਕੂਪਨ ਪਾਈ ਜੋ।
ਹੂੰ ਨਹੀਂ ਨਹੀਂ, ਸੂਟ ਤੇ ਨਹੀਂ, ਸੂਟ ਤੇ
ਸੂਟ ਜਿਹੜਾ ਸੂਟ ਨਹੀਂ ਨਹੀਂ ਜਿਹੜਾ ਸੂਟ ਨਿਕਲੀ ਜਾਂਦਾ।
ਉਹ ਕੋਈ ਨਹੀਂ, ਰੈਂਡਮਲੀ ਆਪਾਂ ਕੋਈ ਵੀ ਦੇ ਦੇਣਾ। ਆ ਲਓ, ਆਪਾਂ ਟੈਂਪਰੇਰੀ ਕੰਮ ਸਾਰ ਲੈਨੇ ਆ। ਨਾਲ ਦੀ ਨਾਲ ਜਿਹੜੇ ਨਿਕਲਦੇ ਜਾਂਦੇ ਆਪਾਂ ਇੱਥੇ ਰੱਖੀ ਜਾਂਦੇ। ਕਲਰ ਆਨੰਦ ਚੇਂਜ ਕਰਕੇ ਖੋਲੀ ਹੁਣ ਭਾਵੇਂ, ਕੋਈ ਨਹੀਂ। ਹਾਂ, ਪਿੰਕ ਕੱਢ ਲਾ।
ਪਿੰਕ ਕਲਰ ਆ ਗਿਆ।
ਲਓ ਜੀ,
ਟੋਕਨ ਨੰਬਰ।
ਲਓ ਜੀ, ਟੋਕਨ ਨੰਬਰ ਆ ਗਿਆ ਜੇ A twenty two ਬਾਈ।
ਇਹ ਬਾਈ
ਲਾਈਟ ਬੰਦ ਕਰ ਲਿਆ ਜੇ ਨਹੀਂ ਇੱਧਰ ਚੱਲਦੀ ਤੇ। ਆ ਲਓ ਜੀ, A twenty two ਆ ਗਿਆ ਜੇ, ਨਾਮ ਹੈਗਾ ਜੇ ਜੀ ਪ੍ਰੀਤ ਚੀਮਾ, ਲੁਧਿਆਣੇ ਤੋਂ।
ਥੋੜਾ ਅੱਗੇ ਕਰਿਓ।
ਲਓ ਜੀ,
ਹਾਂ, ਹੁਣ ਠੀਕ ਹੈ। ਇੱਧਰ ਵੀ ਕਰ ਦਿਓ ਥੋੜਾ ਜਿਹਾ। ਠੀਕ ਹੈ।
ਇਹ ਦੂਜਾ ਜੇ, ਦੂਜਾ ਪ੍ਰਾਈਜ਼ ਜਿਹੜਾ ਕੂਪਨ ਨਿਕਲਿਆ ਜੇ, ਉਹ ਹੈਗਾ ਜੇ ਪ੍ਰੀਤ ਚੀਮਾ ਜੀ ਲੁਧਿਆਣੇ ਤੋਂ, ਬਾਈ ਨੰਬਰ ਜੇ A twenty two. Suit ਇਹ ਕਰਤਾ ਜੇ ਸਾਈਡ ਤੇ ਤੁਹਾਡਾ ਜੀ, ਇਹ ਵੀ
ਲਓ ਜੀ, ਇਹਦਾ ਸੂਟ ਇੱਕ ਪਾਸ ਕਰਤਾ ਜੀ ਪਾਸੇ ਤੇ।
ਬਲੂ ਕਲਰ।
ਮਿਕਸ ਕਰ ਲਓ ਸਾਰੇ ਹੀ।
ਅਬ ਥੋੜੇ ਤੇ ਜੇ।
ਉਹ ਵਿੱਚ ਰੱਖ ਦਿਓ ਇੱਧਰ।
ਚਲੋ ਚਲੋ।
ਚਲੋ ਜੀ ਚਲੋ, ਹਰ ਵਾਰੀ ਮਿਕਸ ਕਰ ਲਿਆ ਕਰੋ ਖੋਲਣ ਤੋਂ ਪਹਿਲਾਂ। ਲਓ ਜੀ, ਫੇਰ ਲੁਧਿਆਣੇ ਵਾਲੇ
ਟੋਕਨ ਨੰਬਰ ਗਿਆਰਾਂ, ਈ ਗਿਆਰਾਂ।
ਮਨਦੀਪ ਕੌਰ।
ਮਨਦੀਪ ਕੌਰ, ਟੋਕਨ ਨੰਬਰ ਆਇਆ ਜੀ ਇਹਨਾਂ ਦਾ A ਗਿਆਰਾਂ। ਆਉਂਦੇ ਚ ਆ ਲਓ ਜੀ, A ਗਿਆਰਾਂ, A ਗਿਆਰਾਂ ਨੰਬਰ ਹੈਗਾ ਜੇ, ਨਾਮ ਹੈਗਾ ਜੇ ਮਨਦੀਪ ਕੌਰ, ਹੈਗੇ ਜੇ ਲੁਧਿਆਣੇ ਤੋਂ।
ਹਾਂਜੀ, ਦੂਜੀ ਤੇ।
ਸੂਟ ਗਿਆ, ਨਿਕਲ ਗਿਆ।
ਲਓ ਜੀ, ਇਹਨਾਂ ਦਾ ਇੱਕ ਸੂਟ ਪਾਸੇ ਹੋ ਗਿਆ ਜੀ।
ਇਹ ਹੋ ਗਿਆ ਤਿੰਨ ਨੰਬਰ। ਇੱਕ ਮਿੰਟ,
ਨਹੀਂ, ਯੈਲੋ ਦਾ ਫੜ ਲਈ ਯੈਲੋ।
ਹਾਂ, ਮੈਂ ਵੀ ਫੜਨਾ ਲਾ।
ਲਓ ਜੀ, ਲਓ ਜੀ, ਲਓ ਜੀ, ਲਓ ਜੀ, ਲਓ ਜੀ, ਲਓ।
ਹਾਂ, ਯੈਲੋ, ਹਾਂ, ਯੈਲੋ। ਚਲੋ।
ਲਓ ਜੀ, ਟੋਕਨ ਨੰਬਰ ਆਇਆ ਜੇ ਪੈਂਤੀ ਤੇ ਇਹ ਨਾਮ ਹੈਗਾ ਜੇ ਅਮਰਪਾਲ ਸਿੰਘ, ਤਰਨ ਤਾਰਨ ਤੋਂ। ਲਓ ਜੀ ਤਰਨ ਤਾਰਨ ਵਾਲਿਓ, ਆ ਲਓ ਜੀ, ਇਹ ਹੈਗਾ ਜੇ A ਪੈਂਤੀ ਅਮਰਪਾਲ ਸਿੰਘ ਤਰਨ ਤਾਰਨ ਤੋਂ।
ਥੋੜਾ ਥੋੜਾ ਹੋਰ ਲਾ ਲਾ ਹਨਾ।
ਲਓ ਜੀ, ਇਹਦਾ ਵੀ ਇੱਕ ਸੂਟ ਹੋ ਗਿਆ ਇੱਕ ਪਾਸੇ ਦੀ।
ਉਹਨੇ ਫਿਰ ਪਿੰਕ ਕਰ ਲਾ, ਪਿੰਕ ਹੈ ਨਾ।
ਜਿਹੜੀਆਂ ਮਰਜ਼ੀ ਕੱਢ ਦੋ, ਸਾਰੀਆਂ ਬਰਾਬਰ ਹੀ ਬਣੀਆਂ ਆ ਪਰਚੀ।
ਹੂੰ
ਲਓ ਜੀ, ਇਹ ਹੈਗਾ ਜੇ ਅਜੇਪਾਲ ਸਿੰਘ ਹਜੂਰ ਸਾਹਿਬ ਤੋਂ,
ਵਾਹਿਗੁਰੂ ਵਾਹਿਗੁਰੂ।
ਵਾਈਟ
ਬਾਬਾ ਜੀ ਦੀ ਨਗਰੀ ਚੋਂ, ਹਜੂਰ ਸਾਹਿਬ ਤੋਂ ਅਜੇਪਾਲ ਸਿੰਘ, A ਤੇਤੀ ਨੰਬਰ ਜੇ ਇਹਨਾਂ ਦਾ।
ਥੋੜਾ ਅੱਗੇ ਕਰੋ।
ਆ ਲਓ ਜੀ, A ਤੇਤੀ
ਇੱਧਰ ਵੀ।
ਅਜੇਪਾਲ ਸਿੰਘ ਹਜੂਰ ਸਾਹਿਬ ਤੋਂ ਜੀ।
ਸੂਟ ਕਰ ਲਾ ਆ ਜਾ।
ਹਾਂ, ਕੱਢ ਦਿਓ ਸਾਰਾ।
ਕੱਢ ਦੋ, ਸਾਈਡ ਤੇ ਕਰ ਦੋ, ਸਾਈਡ ਤੇ।
ਆ ਜਾ।
ਥੋੜਾ ਜਲਦੀ ਕਰੀ ਜਾਓ, ਵੀਡੀਓ ਲੰਬੀ ਹੋ ਜਾਣੀ ਆ।
ਕੱਢ ਪੁੱਤ ਇੱਧਰ।
ਹਾਂਜੀ ਹਾਂਜੀ।
ਖੁੱਲਣੀ ਨਹੀਂ ਦੀ।
ਚੱਲ ਚੱਲ।
ਚਲੋ,
ਲਓ ਜੀ, ਕੋਮਲਪ੍ਰੀਤ ਅੰਮ੍ਰਿਤਸਰ ਤੋਂ ਜੀ, ਅਠੱਤੀ। ਇਹ ਆ ਜਿੰਨਾ ਜਿੰਨਾ ਦੇ ਨੰਬਰ ਆਉਣ ਡੇ ਨਾ, ਉਹ ਜਿੰਨਾ ਕੋ ਕੂਪਨ ਗਏ ਨੇ, ਮੈਨੂੰ ਸਕਰੀਨਸ਼ਾਟ ਪਾ ਦਿਓ ਕੂਪਨ ਦੇ, WhatsApp number ਤੇ ਪਾ ਦਿਓ।
WhatsApp number ਤੇ ਪਾ ਦਿਓ ਨਾ ਆਪਣਾ ਆਪਣਾ ਐਡਰੈਸ ਪੂਰਾ ਭੇਜ ਦਿਓ।
ਆਪਾਂ ਸਵੇਰੇ ਹੀ ਪਾਰਸਲ ਜਿਹੜੇ ਆ ਲਵਾ ਦੇਣੇ ਸਾਰਿਆਂ ਦੇ।
ਹਾਂ, ਇੱਕ ਹੋਰ ਸੂਟ ਕਰਤਾ।
ਜਿਹੜੇ ਮਰਜ਼ੀ ਪੁੱਤ ਕੱਢੀ ਜਾ ਕਲਰ ਸਾਰੇ, ਜਿਹੜੇ ਤੇਰਾ ਦਿਲ ਕਰਦਾ ਉਹ ਚੁੱਕੀ ਜਾ, ਕੋਈ ਚੱਕਰ ਨਹੀਂਗਾ।
ਫਟਾਫਟ ਕੱਢ ਲਾ ਬਸ ਹੁਣ।
ਪੱਚੀ ਪਿਆਰਾ ਸਿੰਘ ਜੀ ਪਟਿਆਲੇ ਤੋਂ।
ਲਓ ਜੀ,
ਇਹ ਹੈਗਾ ਜੇ ਪੱਚੀ ਨੰਬਰ, A ਪੱਚੀ ਪਿਆਰਾ ਸਿੰਘ ਜੀ ਪਟਿਆਲੇ ਤੋਂ। ਜੇ ਮੇਰੀਆਂ ਵੀਡੀਓ ਵੇਖਣ ਡਏ ਜੇ, ਸਕਰੀਨਸ਼ਾਟ ਲੈ ਕੇ ਮੈਨੂੰ ਭੇਜ ਦਿਓ, ਆਪਾਂ
ਚਲੋ ਚੁੱਕੋ ਵੀ ਅੱਗੇ।
ਆ ਗਿਆ।
ਤੁਹਾਡੇ ਪਾਰਸਲ ਜਿਹੜੇ ਆ ਉਹ ਸਵੇ- ਆਪਾਂ ਸਵੇਰੇ ਲਵਾ ਦਿੰਦੇ ਆ।
ਇਹ ਲਾਈਵ ਚ ਵੇਖਣ ਦੇ, ਛੇਤੀ ਛੇਤੀ ਕਰ ਲਓ।
ਹਾਂ, ਉਹ ਟਾਈਮ ਮੁੜ ਕੇ ਨਾ ਲ- ਲੰਬਾ ਹੋ ਜਾਂਦਾ। ਲਓ ਜੀ, ਅੱਗੇ ਆ ਗਿਆ ਜੇ ਬਲਵੀਰ ਸਿੰਘ ਉੱਤਰ ਪ੍ਰਦੇਸ਼ ਯੂਪੀ ਤੋਂ। ਆ ਲਓ ਜੀ, ਇਹ ਹੈਗਾ ਜੇ A ਬਾਰਾਂ, A ਬਾਰਾਂ ਨੰਬਰ, ਨਾਮ ਹੈਗਾ ਜੇ ਬਲਬੀਰ ਸਿੰਘ ਉੱਤਰ ਪ੍ਰਦੇਸ਼ ਯੂਪੀ ਤੋਂ। ਦੋਵਾਂ ਚ ਆ ਗਿਆ ਨਾ ਕਲੀਅਰ?
ਹਾਂ, ਆ ਗਿਆ, ਆ ਗਿਆ। ਚਲੋ,
ਆ ਲਓ ਜੀ, ਇਹ ਵੀ ਕਰੋ ਸਾਈਡ ਤੇ ਜੀ। ਲਓ ਜੀ,
ਐਰ ਹੁਣ ਮੈਨੂੰ ਨਹੀਂ ਪਤਾ, ਮੈਂ ਖੁਦ ਹੀ ਕੱਢਿਆ ਸੀ।
ਕੋਈ ਗੱਲ ਨਹੀਂ, ਜਿਹੜਾ ਮਰਜ਼ੀ ਕੱਢੀ ਜਾਓ।
ਅੱਠ ਪਰਚੀਆਂ ਨਿਕਲ ਗਈਆਂ, ਦੋ ਰਹਿ ਗਏ ਜੇ ਹੋਰ। ਲਓ ਜੀ।
ਇਹ ਆ ਗਿਆ ਜੀ ਜੀ ਸੁਖਜਿੰਦਰ ਸਿੰਘ ਮੱਲੂ। ਇਹ ਇਹ ਆਪਣਾ ਹੈਗਾ।
ਘਰੇ ਨਿਕਲ ਆਇਆ।
ਨਹੀਂ ਨਹੀਂ, ਇਹ ਮੇਰਾ ਨਹੀਂ ਭਰਾਵਾ। ਲਓ ਜੀ, ਇਹ ਹੁਣ ਇਹਦਾ ਮੈਂ ਫੋਨ ਨੰਬਰ ਵੀ ਦੇ ਦੂੰਗਾ ਤੁਹਾਨੂੰ ਭਰਾਵਾ, ਕਿਤੇ ਇਹ ਨਾ ਸੋਚੋ ਵੀ ਮੇਰਾ ਆ। ਠੀਕ ਹੈ ਜੀ।
ਸੱਚੀ ਮੱਲੂ ਨੰਗਲ ਆ।
ਹਾਂ ਹਾਂ,
ਨਾ ਬੇਟਾ।
ਇੱਥੇ ਆਪਣੇ
ਜਿਹੜੇ ਜਿਹੜੇ ਇਹ ਇਹ ਜਿਹੜੇ ਇਦਾਂ ਦੇ ਨੰਬਰ ਆ ਨਾ, ਜਿੱਦਾਂ ਹੁਣ ਇੱਥੇ ਜਗਦੇਵ ਕਲਾਂ ਦੇ ਵੀ ਹੈਗੇ ਆ, ਝੰਡੇਰਾਂ ਦਾ ਵੀ ਹੈਗੇ ਆ, ਇਹ ਜਿਹੜੇ ਆ ਇਹ ਬਾਈ ਹੈਂਡ ਵਾਲੇ ਵੀ ਹੈਗੇ। ਜਿਹੜੇ ਕਸਟਮਰ ਸਾਡੇ ਕੋਲ ਦੁਕਾਨ ਤੇ ਆਉਂਦੇ ਆ ਨਾ, ਉਹ ਸੂਟ ਲੈਂਦੇ ਜਦੋਂ ਆਪਾਂ ਨਾਲ ਦੀ ਨਾਲ ਉੱਥੇ ਜਿਨ੍ਹਾਂ ਨੂੰ ਦਿੰਦੇ ਆ, ਇਹ ਉਹਨਾਂ ਦੇ ਵੀ ਹੈਗੇ ਆ।
ਹੂੰ ਹੂੰ
ਅੱਛਾ।
ਇਹ ਸਿਰਫ ਆਨਲਾਈਨ ਵਾਲਿਆਂ ਦੇ ਨਹੀਂ ਕਿ ਸਾਰੇ ਜਿਹੜੇ ਦੁਕਾਨ ਤੇ ਕਸਟਮਰ ਲੈ ਕੇ ਜਾਂਦੇ ਨਾ, ਉਹ ਫਿਰ ਕਹਿੰਦੇ ਕਹਿੰਦੇ ਭਾਜੀ ਅਸੀਂ ਕਿੱਦਾਂ ਕੂਪਨ, ਸਾਨੂੰ ਕਿੱਦਾਂ ਕੂਪਨ ਦੇਵੋਗੇ?
ਉਹਨਾਂ ਦੇ ਵੀ ਆ।
ਇਹ ਫਿਰ ਉਹਨਾਂ ਦੇ ਨਾਮ ਆਉਂਦੇ ਆ।
ਠੀਕ ਠੀਕ।
ਠੀਕ ਹੈ ਜੀ। ਇਹਦਾ ਇਹਨਾਂ ਦਾ ਵੀ ਮੈਂ ਫੋਨ ਨੰਬਰ ਦੇ ਦੂੰਗਾ, ਇਹ ਵੀ ਆਪਣੇ ਬੰਦੇ ਨੇ ਖਾਸ ਹੀ। ਕੌਣ ਹੈ ਭਲਾ ਇਹ?
ਪਤਾ ਨਹੀਂ।
ਚਾਚੂ
ਕੌਣ?
ਦੱਸੂ ਤੈਨੂੰ ਮੈਂ ਬਾਅਦ ਵਿੱਚ।
ਚਲੋ,
ਚਲੋ,
ਇਹ ਕਮਲ ਕਰਕੇ
ਲਾਸਟ ਰਹਿ ਗਿਆ ਚਲ।
ਜਿਹੜਾ ਅੱਖਾਂ ਬੰਦ ਕਰਕੇ ਕੱਢ, ਖੋਲ ਕੇ ਕੱਢ, ਜਿੱਦਾਂ ਮਰਜ਼ੀ ਕੱਢ।
ਲਾਸਟ ਰਹਿ ਗਿਆ ਇੱਕ।
ਚਲੋ।
ਸਕਾਈ ਬਲੂ ਕਲਰ ਕਹਿੰਦੇ ਆ। ਖੋਲਣੀ ਨਹੀਂ ਦੀ ਤੇ ਚਲੋ।
ਚੱਲ ਖੋਲ ਦੇ।
ਟੋਕਨ ਨੰਬਰ ਉਨੱਤੀ, ਕੁਲਦੀਪ ਕੌਰ, ਫਾਜ਼ਿਲਕਾ।
ਲਓ ਜੀ, ਇਹ ਆ ਗਿਆ ਜੇ ਉਨੱਤੀ, ਉਨੱਤੀ ਫਾਜ਼ਿਲਕਾ।
ਥੋੜਾ ਅੱਗੇ ਕਰਿਓ, ਇੱਥੇ ਕਰਿਓ ਅੱਗੇ।
ਅੱਛਾ, ਇੱਧਰ ਹੈਗਾ। ਆ ਲਓ ਜੀ, ਆ ਲਓ ਜੀ, ਉਨੱਤੀ ਫਾਜ਼ਿਲਕਾ।
ਲਓ ਜੀ,
ਆ ਗਏ ਸੂਟ।
ਤੇ ਇਹ ਇਹ ਹੀ ਜੇ ਦੁਪੱਟੇ ਵਾਲੇ ਸੂਟ ਜਿਹੜੇ ਸੀਗੇ, ਆਪਾਂ ਦਸ ਜਿਹੜੇ ਆ ਕੱਢ ਦਿੱਤੇ ਕੂਪਨ।
ਇਹ ਹੋ ਗਏ ਦਸ ਸੂਟ।
ਇਹ ਇਸ ਤੋਂ ਬਾਅਦ ਜਿਹੜੇ ਬਿਨਾਂ ਦੁਪੱਟੇ ਵਾਲੇ ਜੇ, ਉਹਦੇ ਵਿੱਚੋਂ ਵੀ ਤੁਹਾਨੂੰ ਆ ਲਓ ਜੀ ਕਲਰ ਸਾਰੇ ਬਹੁਤ ਸੋਹਣੇ ਸੋਹਣੇ ਮਿਲ ਜਾਣਗੇ। ਤੇ ਇਹ ਵੀ ਨਾ ਥੋੜਾ ਛੇਤੀ ਕੱਢੀ ਜਾਓ, ਮਤਲਬ ਵੀਡੀਓ ਬੜੀ ਲੰਬੀ ਹੁੰਦੀ ਜਾਂਦੀ,
ਹਾਂ, ਚਲੋ ਛੇਤੀ ਛੇਤੀ।
ਕਸਟਮਰ ਨਾ ਮੁੜ ਕੇ ਬੋਰ ਹੋ ਜਾਂਦਾ, ਇੰਨਾ ਚਿਰ ਵਿਚਾਰਾ ਵੇਟ ਨਹੀਂ ਕਰਦਾ। ਲਓ ਜੀ, ਫਸਟ ਆ ਗਿਆ ਜੀ A one token, Bikramjit Singh Gurdaspur ਤੋਂ।
ਲਓ ਜੀ, ਬਿਕਰਮਜੀਤ ਸਿੰਘ ਗੁਰਦਾਸਪੁਰ ਤੋਂ ਜੀ।
ਆ ਲਓ ਜੀ, ਬਿਕਰਮਜੀਤ ਸਿੰਘ ਜੀ ਆ ਗਏ ਗੁਰਦਾਸਪੁਰ ਤੋਂ। ਟੋਕਨ ਨੰਬਰ ਹੈਗਾ ਜੀ A one ਇਹਨਾਂ ਦਾ ਜੀ। ਇੱਥੋਂ ਸ਼ੁਰੂ ਹੋਇਆ ਹੈਗਾ ਟੋਕਨ ਇਸ ਕਸਟਮਰ ਤੋਂ, ਤੇ ਇਹ ਸਾਡੇ ਬਹੁਤ ਹੀ ਪਿਆਰੇ ਤੇ ਸਤਿਕਾਰਯੋਗ ਕਸਟਮਰ ਨੇ।
ਕੱਢੋ ਪੁੱਤ।
ਕਸਟਮਰ ਸਾਰੇ ਸਤਿਕਾਰਯੋਗ ਨੇ, ਪਰ ਇਹ ਇਹਨਾਂ ਨੇ ਸਭ ਤੋਂ ਪਹਿਲਾਂ ਜਿਹੜਾ ਹੈਗਾ ਇਹਨਾਂ ਦਾ ਨੰਬਰ ਨਿਕਲਿਆ ਹੈਗਾ। ਤੇ ਆਹ ਲਓ ਜੀ, ਅੱਗੇ ਆ ਗਿਆ ਜੇ ਟੋਕਨ ਨੰਬਰ A ਅੱਠ, ਐਡਵੋਕੇਟ ਵਿਕਾਸ ਜੀ ਹਰਿਆਣੇ ਤੋਂ। ਆ ਲਓ ਜੀ, ਇਹ ਆ ਗਿਆ ਜੇ A ਅੱਠ। ਇਹ ਹੈਗੇ ਜੇ ਵਿਕਾਸ ਜੀ ਐਡਵੋਕੇਟ ਨੇ ਹਰਿਆਣੇ ਤੋਂ ਜੀ, ਉਹਨਾਂ ਦੇ ਘਰੋਂ ਜਿਹੜਾ ਪਾਰਸਲ ਬੁੱਕ ਹੋਇਆ ਸੀ ਜੇ।
ਚਲੋ ਜੀ।
ਸੂਟ।
ਲਓ ਜੀ,
ਫੇਰ ਪਿੰਕ ਆ ਗਿਆ।
ਕੋਈ
ਹਾਂ ਹਾਂ, ਕੋਈ ਨਹੀਂ, ਕੋਈ ਨਹੀਂ,
ਕੋਈ ਗੱਲ ਨਹੀਂ ਪੁੱਤ, ਕੋਈ ਵੀ ਖੋਲ
ਨੀ ਪੁੱਤ, ਕੋਈ ਪੁੱਤ, ਖੋਲ ਦੇ।
ਖੋਲ ਦੋ, ਖੋਲ ਦੋ।
ਲਓ।
ਟੋਕਨ ਨੰਬਰ A ਨੌਂ, ਕਮਲ ਕੌਰ, ਨੂਰ ਸਾਹਿਬ, ਬ ਆ ਬੜੂ ਸਾਹਿਬ।
ਬੜੂ ਸਾਹਿਬ ਹਿਮਾਚਲ।
ਇਹ ਅੱਛਾ।
ਆ ਲਓ ਜੀ,
ਮੈਂ ਚੱਲਾ ਹੋ ਗਿਆ ਹੈ।
ਇਹ ਆ ਗਿਆ ਜੇ A nine Kamal Kaur ji, A nine Kamal Kaur ji, Baru Sahib. ਲਓ ਜੀ,
ਆ ਗਏ ਸੂਟ।
ਕਰ ਦੋ ਜੀ ਸਾਈਡ ਤੇ।
ਬੰਦ ਕਰਕੇ।
ਹਾਂ ਹਾਂ, ਚੁੱਕੋ ਚੁੱਕੋ।
ਇਹ ਬਿਨਾਂ ਦੁਪੱਟੇ ਵਾਲੇ ਜੇ।
ਇਹ
ਇਹ ਆ ਗਿਆ ਜੀ A to,
ਇਹ ਆ ਗਿਆ A to.
Token number ਆ ਗਿਆ ਜੀ A to, Gursangat Singh ji Lopoke.
ਲਓ ਜੀ, ਲੋਪੋਕੇ ਆ ਗਿਆ ਜੀ ਅੱਗੇ।
ਹੁਣ ਆ ਉਹੀ ਨਾ ਲਾਗੇ ਲਾਗੇ ਵਾਲੇ ਜਿਹੜੇ ਕਸਟਮਰ ਨਾ ਸਾਡੇ, ਕਈ ਜਿਹੜੇ ਬਾਈ ਹੈਂਡ ਵਾਲੇ ਵੀ ਹੈਗੇ ਆ, ਜਿਨ੍ਹਾਂ ਨੂੰ ਆਪਾਂ ਬਾਈ ਹੈਂਡ ਵੀ ਪਾਰਸਲ ਦਿੱਤੇ ਆ, ਉਹਨਾਂ ਦੇ ਵੀ ਟੋਕਨ ਹੈਗੇ ਨੇ।
ਹਾਂਜੀ,
ਆ ਲਓ ਜੀ, ਕਿਉਂਕਿ ਵੀਡੀਓ ਤਾਂ ਉਹ ਵੀ ਸੇਮ ਹੀ ਸ਼ੇਅਰ ਕਰਦੇ ਸਾਰੇ।
ਚਲੋ ਜੀ,
ਕੱਢ ਦੇ ਕੱਢ ਕੱਢ
ਤੇ ਕੱਢ।
ਕੱਢ ਲਓ ਪੁੱਤ, ਜਿਹੜਾ ਮਰਜ਼ੀ ਕੱਢ ਲਓ।
ਕਰਨਾ ਕਰ ਨਵਨੀਤ ਕੌਰ, ਨਵਨੀਤ ਕੌਰ।
ਤਰਨ ਤਾਰਨ ਤੋਂ ਨਵਨੀਤ ਕੌਰ, ਆ ਲਓ ਜੀ, ਨਵਨੀਤ ਕੌਰ ਜੀ ਆ ਗਏ ਤਰਨ ਤਾਰਨ ਤੋਂ।
ਕਿੰਨੇ ਕਿੰਨੇ?
ਟੋਕਨ ਨੰਬਰ ਹੈਗਾ ਜੇ A thirty four.
ਠੀਕ ਹੈ ਜੀ।
ਇੱਕ ਮੈਂ ਕੱਢ।
ਹਾਂ, ਚਲ ਠੀਕ ਹੈ।
ਲਓ ਜੀ, ਚਲੋ ਪੁੱਤ ਕੱਢੋ ਅਗਲੀ।
ਤੇਰੀ ਹੋ ਗਈ ਨਾ।
ਅਰੇ ਕੱਢ ਪੁੱਤ।
ਕਿੰਨੇ ਹੋ ਗਏ?
ਨਹੀਂ ਸੁਣ।
ਕਿੰਨੇ ਗਿਣੇ ਜੇ?
ਪੰਜ ਰਹਿ ਗਏ ਬਸ,
ਇਹਦੇ ਚ ਵੀ ਗਿਣ ਲਓ ਨਾ ਕਿੰਨੀਆਂ ਪਰਚੀਆਂ।
ਪੰਦਰਾਂ ਨਹੀਂ ਆ ਮਸਾਂ,
ਆ ਲਓ ਜੀ, A fourteen Mandeep Kaur ji Gurdaspur ਤੋਂ।
ਪੰਦਰਾਂ ਹੀ।
ਆ ਲਓ ਜੀ, A fourteen Mandeep Kaur ji Gurdaspur ਤੋਂ। ਚੈੱਕ ਕਰ ਲਓ ਜੀ, ਇਹ ਵੀ ਆਪਣਾ ਸਕਰੀਨਸ਼ਾਟ ਪਾਈ ਜਾਓ ਬਸ ਤੁਸੀਂ।
ਸੋਲਾਂ।
ਬਰਨਾਲਾ, ਬਲਜਿੰਦਰ ਕੌਰ।
ਬਰਨਾਲੇ ਤੋਂ। ਆ ਲਓ ਜੀ, A ਆ ਗਿਆ ਚਾਰ। ਆ ਲਓ ਜੀ, A four, A four ਤੇ ਇਹ ਆ ਗਿਆ ਜੀ ਬਲਜਿੰਦਰ ਸਿੰਘ ਬਰਨਾਲਾ ਤੋਂ ਜੀ।
ਕਰ ਦੋ ਬਾਹਰ। ਲਓ ਜੀ, ਤਿੰਨ ਰਹਿ ਗਏ ਜੀ।
ਅਨੀ ਚੁੱਪ।
ਲਓ ਜੀ, ਲਾਸਟ ਤਿੰਨ ਰਹਿ ਗਏ ਜੇ ਹੁਣ। ਇਹ ਤਿੰਨ ਹੋ ਸਕਦਾ ਤੁਹਾਡੇ ਹੁਣ ਜਿਹੜੇ ਬਾਕੀ ਰਹਿ ਗਏ।
ਹਾਈ ਵੀ ਨਾ ਹੋਵੇ।
ਕਵਲ ਮਲੂ ਨੰਗਲ।
ਕਮਲ ਮੱਲੂ।
ਕਵਲ ਮੱਲੂ ਨੰਗਲਾ।
ਚੱਲ।
ਲੈ ਵਿੰਦਰ, ਕਵਲ ਤੇਰਾ ਨਿਕਲ ਆਇਆ ਜੀ। ਇਹ ਜਿਹੜੀਆਂ ਵਿੰਦਰ ਵੀਡੀਓ ਸ਼ੇਅਰ ਕਰਦਾ ਸੀ ਨਾ, ਇਹ ਉਹਦਾ ਹੀ। ਆ ਲਓ ਜੀ, ਠੀਕ ਹੈ ਜੀ, ਆ ਲਓ ਜੀ, ਇਹ ਸੱਚੀ ਇਹਦਾ ਆ।
ਸੱਚੀ ਇਹਦਾ ਵਾ?
ਆ ਇਹ ਸੂਟ ਨਿਕਲ ਆਇਆ।
ਇਹ
Thank you, thank you. ਕਿੰਨੀ ਖੁਸ਼ ਮੈਂ।
ਕਵਲ ਕਵਲ ਦਾ ਆਪਣਾ ਕੂਪਨ ਨਿਕਲ ਆਇਆ, ਕਿਉਂਕਿ ਕਵਲ ਦੇ ਪ੍ਰਾਹੁਣੇ ਨੇ ਵੀਡੀਓ ਸ਼ੇਅਰ ਕੀਤੀਆਂ ਇਹ।
ਚਲੋ ਰੱਖ ਦੋ ਬਾਹਰ।
ਠੀਕ ਹੈ ਜੀ। ਲੈ ਇਹ ਚ ਇਹ ਚ ਜਿਹੜਾ ਮਰਜ਼ੀ ਲੈ ਲਾ ਹੁਣ ਤੇਰਾ ਹੀ।
ਦੋ ਰਹਿ ਗਏ ਹੁਣ ਆਪਣੇ ਲਾਸਟ।
ਮੈਂ ਕੱਢੂੰਗੀ।
ਲਓ ਜੀ, ਮਹਿਕ ਸ਼ਰਮਾ rajasansi ਤੋਂ ਜੀ, rajasansi ਤੋਂ ਵੀ ਆ ਗਏ ਜੇ।
ਲਓ ਜੀ, rajasansi ਤੋਂ ਵੀ ਆ ਗਏ।
ਇਹ ਵੀ ਲੋਕਲ ਕਸਟਮਰ ਨੇ ਸਾਡੇ, ਜਿਨ੍ਹਾਂ ਦਾ ਨੰਬਰ ਹੈਗਾ ਜੇ ਅਠਤਾਲੀ A। ਠੀਕ ਹੈ ਜੀ, ਚੈੱਕ ਕਰ ਲਓ। ਦੋਵਾਂ ਚ ਆ ਗਿਆ।
ਹਾਂ,
ਆ ਲਓ ਜੀ,
ਇਹ
ਆ ਲਓ ਜੀ,
ਵਾਓ।
ਲਾਸਟ ਰਹਿ ਗਿਆ ਜੀ ਹੁਣ ਸੱਤ।
ਲਾਸਟ ਰਹਿ ਗਿਆ ਜੇ ਜੀ ਹੁਣ। ਇਸ ਤੋਂ ਬਾਅਦ ਫਿਰ ਆਪਾਂ ਜਿਹੜੇ ਆ ਨਾ ਅਗਲੇ ਵੀਹ ਜਿਹੜੇ ਆ, ਉਹ ਵੀ ਆਪਾਂ ਮੰਡੇ ਨੂੰ ਕੱਢਣੇ, ਅਗਲੇ ਮੰਡੇ ਨੂੰ ਉਹ ਵੀ ਆਪਾਂ ਦੇ ਦੇਣੇ ਤੁਹਾਨੂੰ।
ਚਲੋ
ਲਓ ਜੀ, ਅੰਮ੍ਰਿਤਸਰ ਤੋਂ ਆ ਗਏ ਜੇ ਰਾਜਵਿੰਦਰ ਕੌਰ ਜੀ।
ਮੰਮਾ।
ਟੋਕਨ ਨੰਬਰ ਹੈਗਾ ਜੇ ਸੰਤਾਲੀ। ਇਹ ਇੱਕ ਮਿੰਟ, ਮੈਂ ਤੁਹਾਨੂੰ ਇਹਦਾ ਕਲੀਅਰ ਕਰ ਦਵਾਂ। ਇਹ ਜਿਹੜੇ ਰਾਜਵਿੰਦਰ ਕੌਰ ਜੀ ਜਿਨ੍ਹਾਂ ਦਾ ਨਾਮ ਆਉਣ ਡਿਆ, ਇਹ ਇਹਨਾਂ ਦਾ ਮੈਂ ਤੁਹਾਨੂੰ ਦੱਸ ਦਿੰਦਾ ਆ, ਇਹ ਹੈਗੇ ਜੇ ਖਾਲਸਾ ਕਾਲਜ ਵਾਲੇ। ਇਹਦੇ ਦੋ ਨਾਮ ਤੋਂ ਕਸਟਮਰ ਨੇ ਸੇਮ ਰਾਜਵਿੰਦਰ ਕੌਰ ਜੀ, ਇੱਕ ਹੈਗੇ ਨੇ ਤਰਨਤਾਰਨ ਰੋਡ ਤੋਂ, ਇੱਕ ਹੈਗੇ ਆ ਖਾਲਸਾ ਕਾਲਜ ਰੋਡ ਤੋਂ, ਸੌਰੀ ਖਾਲਸਾ ਕਾਲਜ ਤੋਂ।
ਹੂੰ।
ਤੇ ਮੈਂ ਬੇਨਤੀ ਕਰਦਾ ਖਾਲਸਾ ਕਾਲਜ ਵਾਲਿਆਂ ਨੂੰ ਵੀ ਆਪਣਾ ਟੋਕਨ ਨੰਬਰ ਭੇਜ ਦਿਓ ਸੰਤਾਲੀ ਵਾਲਾ, ਤੇ ਤਰਨਤਾਰਨ ਵਾਲੇ ਜਿਹੜੇ ਉਹ ਕਨਫਿਊਜ਼ਨ ਦੂਰ ਕਰ ਲਿਓ, ਆਪਣਾ ਟੋਕਨ ਨੰਬਰ ਚੈੱਕ ਕਰ ਲਿਓ। ਲਓ ਜੀ, ਠੀਕ ਹੈ ਜੀ, ਦੋਵਾਂ 'ਚ ਆ ਗਿਆ ਜੀ ਕਲੀਅਰ।
ਠੀਕ। ਚਲੋ, ਇਹ ਆਏ ਦੇ ਆਪਣੇ।
ਸੂਟ ਕਰਤਾ।
ਹਾਂ, ਕਿਉਂਕਿ ਆ ਮੈਂ ਕਿਹਾ ਦੋਵਾਂ ਦੇ ਨਾਮ ਸੇਮ ਨੇ ਤੇ ਕਿਤੇ ਪਲੀਜ਼ ਇਹ ਗੱਲ ਦੀ ਕਨਫਿਊਜ਼ਨ ਨਾ ਹੋ ਜੇ, ਪਰ ਆ ਮੈਨੂੰ ਇੰਨਾ ਆਈਡੀਆ ਕਿ ਇਹ ਖਾਲਸਾ ਕਾਲਜ ਵਾਲਿਆਂ ਦਾ ਆ, ਤੇ ਆਪਣਾ ਟੋਕਨ ਜਿਹੜਾ ਆ ਉਹ ਜ਼ਰੂਰ ਭੇਜ ਦਿਓ।
ਕਵਲ ਬੜੀ ਖੁਸ਼ ਆ।
ਕਵਲ ਦਾ ਸੂਟ ਨਿਕਲ ਆਇਆ, ਗਿਫਟ ਨਿਕਲ ਆਇਆ ਕਵਲ ਦਾ। ਆ ਆ ਸਾਈਡ ਤੇ ਕਰ ਲਓ ਸਾਰੇ, ਆ ਜਿਹੜੇ ਨਿਕਲੇ ਨੇ ਇਹਨਾਂ ਨੂੰ ਇੱਕ ਸਾਈਡ ਤੇ ਕਰ ਲਓ।
ਇਹ ਆਪਣੇ ਨਿਕਲੇ।
ਠੀਕ ਹੈ ਜੀ, ਇਹ ਸਾਰੀਆਂ ਸਲਿੱਪਾਂ ਜਿਹੜੀਆਂ ਪਾੜ ਦਿਓ, ਵੀਡੀਓ ਤੁਸੀਂ ਅੱਜ ਵੇਖ ਲਈਆਂ।
ਹਾਂ।
ਜਿਹੜੇ ਜਿਹੜੇ ਕਸਟਮਰ ਪਰ ਪਾੜਿਓ ਨਾ, ਵੇਟ ਕਰ ਲਿਓ, ਜਿੱਦਾਂ ਜਿੱਦਾਂ ਕਸਟਮਰ ਪਾਉਂਦੇ ਆ ਨਾ ਸਕਰੀਨਸ਼ਾਟ ਉਦਾਂ ਉਦਾਂ ਰੱਖੀ ਜਾਇਓ।
ਹਾਂ। ਹੂੰ।
ਇੱਧਰ ਪਾਰਸਲ ਜਿਹੜੇ ਆ ਉਹ ਰੈਡੀ ਹੋਏ ਆ ਤੇ ਇਹ ਸਾਰੇ ਆਪਾਂ ਸਵੇਰੇ ਡਿਸਪੈਚ ਕਰਾ ਦੇਣੇ। ਤੇ ਇਦਾਂ ਹੀ ਵੀਡੀਓ ਸ਼ੇਅਰ ਕਰਦੇ ਰਹੋ, ਹੋਰ ਗਿਫਟ ਗੁਫਟ ਆਪਾਂ ਤੁਹਾਨੂੰ ਦਿੰਦੇ ਰਵਾਂਗੇ ਸੋਹਣੇ ਸੋਹਣੇ ਜੇ। ਤੇ ਫਿਰ ਮਿਲਦੇ ਆ ਜੀ ਨਵੀਂ ਵੀਡੀਓ ਨਵੇਂ ਲਾਈਵ ਦੇ ਵਿੱਚ। ਬਾਏ ਬਾਏ ਜੀ, ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਜੀ ਸਾਰਿਆਂ ਦਾ।